ਲੁਧਿਆਣਾ ਵਿੱਚ ਵਾਪਰ ਰਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦਾ ਤਾਜ਼ਾ ਮਾਮਲਾ ਲੁਧਿਆਣਾ ਦੇ ਕੁਹਾੜਾ ਚੌਂਕ ਤੋਂ ਸਾਹਮਣੇ ਆਇਆ ਹੈ, ਜਿਸ ਦੀ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਰਨ ਨਾਮਕ ਨੌਜਵਾਨ ਆਪਣੇ ਦੋਸਤ ਨਾਲ ਮੋਟਰਸਾਈਕਲ ਤੇ ਜਾ ਰਿਹਾ ਹੈ, ਜਦੋਂ ਅਚਾਨਕ 8 ਤੋਂ 10 ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਨੌਜਵਾਨ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਤ ਨਾਜ਼ੁਕ ਹੋਣ ਕਾਰਨ ਹਸਪਤਾਲ ਨੇ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ।
ਕੀ ਨਾਮ ਜੀ ਤੁਹਾਡਾ?
ਜੋਗਿੰਦਰ ਜੀ।
ਜੋਗਿੰਦਰ ਜੀ, ਕੀ ਮਾਮਲਾ ਹੋਇਆ?
ਮਾਮਲਾ ਇਹ ਹੈ ਜੀ, ਮੇਰੇ ਮੁੰਡੇ ਨੂੰ ਨਾ ਫੋਨ ਕਰਕੇ ਬੁਲਾਇਆ, ਸ਼ਾਮ ਦਾ ਟਾਈਮ ਸੀ 6-7 ਦਾ, ਤੇ ਜਾ ਕੇ ਮਿਲੇ ਨੇ। ਉੱਥੇ ਜਾ ਕੇ ਉਹ 10-12 ਜਣੇ ਸੀਗੇ, ਮੇਰੇ ਮੁੰਡੇ ਦੇ ਦੋ ਜਣੇ ਸੀਗੇ, ਉਹਨਾਂ ਨੇ ਹਮਲਾ ਕਰਤਾ ਇਹਦੇ ਤੇ।
ਕੀ ਨਾਮ ਆ ਤੁਹਾਡੇ ਮੁੰਡੇ ਦਾ?
ਕਰਨ ਆ ਜੀ।
ਕਰਨ ਨੂੰ ਕਿਹਨੇ ਬੁਲਾਇਆ ਸੀਗਾ?
ਆਕਾਸ਼ ਨੇ।
ਕੀ ਕਹਿ ਕੇ ਬੁਲਾਇਆ ਸੀਗਾ?
ਵੀ ਆਪਾਂ ਬੈਠ ਕੇ ਕੋਈ ਗੱਲ ਕਰਨੀ ਹੈ।
ਕਿਹੜੀ ਜਗ੍ਹਾ ਤੇ ਬੁਲਾਇਆ ਗਿਆ ਸੀਗਾ?
ਆ ਤੁਹਾਡੇ ਚੌਂਕ ਦੀ ਗੁਰਦੁਆਰੇ ਕੋਲ।
ਅੱਛਾ, ਫਿਰ ਹੋਇਆ ਕੀ ਜਦੋਂ ਉਹਨੂੰ ਬੁਲਾਇਆ ਫਿਰ?
ਉਹਦੇ ਤੇ ਹਮਲਾ ਹੋ ਗਿਆ ਜੀ।
ਕਿਹਨੇ ਕੀਤਾ ਹਮਲਾ?
ਇਹਨਾਂ ਨੇ, ਆਕਾਸ਼ ਨੇ ਕੀਤਾ ਜੀ।
ਆਕਾਸ਼ ਨੇ ਇਕੱਲੇ ਨੇ ਕੀਤਾ?
ਨਹੀਂ, ਨਾਲ ਬੰਦੇ ਸੀਗੇ ਉਹਦੇ ਨਾਲ, 10-12 ਜਣੇ ਸੀਗੇ।
ਤੇ ਕੀ ਸੱਟ ਪੇਟ ਕੀ ਲੱਗੀ ਹੈ?
ਸੱਟ ਵੇਲੇ ਦਾਤ ਵੱਜੇ ਇਹਨੇ ਸਿਰ 'ਚ।
ਦਿਮਾਗੀ ਸੱਟ ਆਈ ਹੈ।
ਤੇ ਹੁਣ ਕਿੱਥੇ ਐਡਮਿਟ ਕਿੱਥੇ ਆ?
ਚੰਡੀਗੜ੍ਹ ਪੀਜੀਆਈ।
ਅੱਛਾ, ਪੀਜੀ ਰੈਫਰ ਕਰ ਦਿੱਤਾ ਹੈਗਾ। ਤੇ ਝਗੜੇ ਦਾ ਕਾਰਨ ਕੀ ਸੀਗਾ?
ਕਾਰਨ ਤਾਂ ਜੀ ਉਹਨਾਂ ਨਾਲ ਜਿਹੜੇ ਬੰਦਿਆਂ ਨੇ ਸੱਟਾਂ ਮਾਰੀਆਂ, ਇਹਨਾਂ ਨਾਲ ਸਾਡਾ ਕੋਈ ਨਹੀਂ ਗਾ। ਸਾਡਾ ਤਾਂ ਹੋਰ ਕਿਸੇ ਨਾਲ ਸੀਗਾ। ਸਾਨੂੰ ਤਾਂ ਸ਼ੱਕ ਹੁੰਦਾ ਵੀ ਉਹਨੇ ਕਰਵਾਇਆ ਇਹ ਕੰਮ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ?
ਪ੍ਰਿੰਸ ਹੈ ਲੱਖੋਵਾਲ ਤੋਂ।
ਉਹ ਕੀ ਕੰਮ ਕਰਦਾ ਹੈ?
ਉਹ ਚਿੱਟਾ ਵੇਚਦਾ ਜੀ।
ਅੱਛਾ, ਉਹ ਚਿੱਟਾ ਵੇਚਦਾ?
ਹਾਂਜੀ।
ਤੇ ਫਿਰ ਚਿੱਟਾ ਵੇਚਣ ਵਾਲੇ ਦਾ ਤੁਹਾਡੇ ਮੁੰਡੇ ਦੇ ਨਾਲ ਕੀ ਸੰਬੰਧ?
ਉਹ ਇਹਨੂੰ ਆਂਦਾ ਸੀਗਾ, ਤੂੰ ਮੇਰਾ ਕੰਮ ਕਰ ਨਾਲ ਮੇਰੇ।
ਕਾਹਦਾ ਕੰਮ?
ਇਹ ਚਿੱਟੇ ਦਾ। ਇਹ ਕਹਿੰਦਾ ਜੀ ਮੈਂ ਨਹੀਂ ਕਰਨਾ, ਮੈਂ ਗਰੀਬ ਬੰਦਾ, ਮੈਂ ਨਹੀਂ ਇਹ ਕੰਮ ਕਰਨਾ।
ਅੱਛਾ, ਉਹਨਾਂ ਤੋਂ ਜ਼ਬਰਦਸਤੀ ਚਿੱਟਾ ਵਿਕਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਹਾਂਜੀ। ਇਹੋ ਹੀ ਸਾਡੀ ਦੁਸ਼ਮਣੀ ਸੀ।
ਅੱਛਾ, ਤੇ ਤੁਸੀਂ ਫਿਰ ਪੁਲਿਸ ਨੂੰ ਦੱਸਿਆ ਨਹੀਂ ਵੀ ਇਹ ਚਿੱਟਾ ਵੇਚਦੇ ਆ?
ਅੱਗੇ ਦੱਸਿਆ ਹੋਇਆ ਇਹਨਾਂ ਦਾ, ਇੱਕ ਤਾਂ ਬੰਦਾ ਅੱਗੇ ਚੁਕਾਇਆ ਸੀ।
ਅੱਛਾ, ਤੇ ਯਾਨੀ ਕਿ ਤੁਹਾਡੇ ਮੁੰਡੇ ਨੂੰ ਚਿੱਟਾ ਵੇਚਣ ਲਈ ਮਜਬੂਰ ਕਰਦੇ ਸੀ?
ਹਾਂਜੀ, ਹਾਂਜੀ।
ਤੇ ਫਿਰ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਸਾਨੂੰ ਇਨਸਾਫ ਮਿਲ ਜਾਵੇ ਬਸ।
ਮਾਮਲਾ ਦਰਜ ਕਰਾਇਆ?
ਹਾਂਜੀ।
ਕਿਹੜੇ ਥਾਣੇ 'ਚ ਕਰਾਇਆ?
ਆ ਫੋਕਲ ਪੁਆਇੰਟ ਚੌਂਕੀ ਚ ਕਰਾਇਆ ਜੀ।
ਮਾਤਾ ਜੀ, ਤੁਸੀਂ ਕੀ ਕਹੋਗੇ?
ਵੀਰ ਜੀ, ਸਾਨੂੰ ਤਾਂ ਇਨਸਾਫ ਚਾਹੀਦਾ। ਮੇਰੇ ਪੁੱਤ ਨੂੰ ਤਾਂ ਮਾਰ ਕੇ ਸਿੱਟ ਦਿੱਤਾ ਇਹਨਾਂ ਨੇ। ਉਹਦੇ ਦਿਮਾਗੀ ਸੱਟ ਆ, ਅਸੀਂ ਇਲਾਜ ਕਰਾਉਣ ਜੋਗੇ ਤਾਂ ਹੈਗੇ ਨਹੀਂ।
ਤੁਹਾਡਾ ਮੁੰਡਾ ਨਸ਼ੇ ਨੁਸ਼ੇ ਤਾਂ ਨਹੀਂ ਕਰਦਾ?
ਨਹੀਂ ਜੀ, ਉਹਨੂੰ ਤਾਂ ਇੱਕ ਬੀੜੀ ਤੱਕ ਵੀ ਨਹੀਂ ਨਸ਼ਾ ਹੈਗਾ।
ਤੇ ਜਿਹੜਾ ਮੁੰਡਾ ਲੱਖੋਵਾਲ ਦਾ ਵਾ, ਉਹਦਾ ਕੀ ਨਾਮ ਦੱਸਿਆ ਤੁਸੀਂ?
ਬਿੰਦਰ।
ਬਿੰਦਰ।
ਤੇ ਬਿੰਦਰ ਤੁਹਾਡੇ ਮੁੰਡੇ ਦੇ ਨਾਲ ਦੋਸਤੀ ਆ ਉਹਦੀ, ਕਿੱਦਾਂ ਹੈ?
ਹਾਂਜੀ, ਦੋਸਤੀ ਹੁੰਦੀ।
ਤੇ ਚਿੱਟਾ ਵੇਚਣ ਲਈ ਮਜਬੂਰ ਕੌਣ ਕਰਦਾ ਸੀਗਾ?
ਪ੍ਰਿੰਸ ਸੀ।
ਪ੍ਰਿੰਸ ਕਰਦਾ ਸੀ ਜੀ।
ਤੇ ਉਹ ਸ਼ੁਰੂ ਤੋਂ ਹੀ ਚਿੱਟਾ ਵੇਚਦਾ ਜਾਂ ਕਿੱਦਾਂ?
ਹਾਂਜੀ, ਸ਼ੁਰੂ ਤੋਂ ਬਹੁਤ ਚਿਰ।
ਅਸੀਂ ਤਾਂ ਜਦੋਂ ਦੇ ਇੱਥੇ ਆਏ ਆ, ਅਸੀਂ ਫਿਰੋਜ਼ਪੁਰ ਤੋਂ ਆ, ਜਦੋਂ ਦੇ ਇੱਥੇ ਆਏ ਆ ਉਦੋਂ ਦਾ ਉਹ ਇਹੀ ਕੰਮ ਕਰਦਾ।
ਤੇ ਤੁਹਾਡੇ ਮੁੰਡੇ ਨੇ ਦੱਸਿਆ ਵੀ ਮੈਨੂੰ ਇਹ ਚਿੱਟਾ ਵੇਚਣ ਲਈ ਮਜਬੂਰ ਕਰਦਾ?
ਸਾਨੂੰ ਦੱਸਿਆ।
ਤੇ ਫਿਰ ਹੋਇਆ ਕੀ? ਤੁਹਾਨੂੰ ਕੀ ਲੱਗਦਾ, ਤੁਹਾਡੇ ਮੁੰਡੇ ਨੇ ਕੁਝ ਦੱਸਿਆ ਹੋਵੇ ਵੀ ਮੈਨੂੰ ਚਿੱਟਾ ਵੇਚਣ ਲਈ ਮਜਬੂਰ ਕਰਦੇ ਤਾਂ ਮਾਰਿਆ?
ਸਾਨੂੰ ਦੱਸਿਆ ਉਹਨਾਂ ਨੇ।
ਸਾਡੀ ਉਹਨਾਂ ਨਾਲ ਲੜਾਈ ਵੀ ਹੋਈ ਸੀ, ਅਸੀਂ ਚੁਕਾਇਆ ਵੀ ਉਹਨਾਂ ਨੂੰ। ਇੱਕ ਮੁੰਡਾ ਉਹਨਾਂ ਦਾ ਜੇਲ੍ਹ 'ਚ ਵੀ ਹੈ। ਉਦੋਂ ਵੀ ਉਹ ਇਹਦਾ ਟਾਈਮ ਚੱਕਣ ਨੂੰ ਫਿਰਦੇ ਸੀਗੇ ਤੇ ਸਾਨੂੰ ਪਤਾ ਲੱਗ ਗਿਆ, ਅਸੀਂ ਉਹਨਾਂ ਤੇ ਰਿਪੋਰਟ ਕਰਾਤੀ।
ਯਾਨੀ ਕਿ ਤੁਸੀਂ ਚਿੱਟੇ ਦੀ ਇਤਲਾਹ ਪੁਲਿਸ ਨੂੰ ਦਿੱਤੀ?
ਹਾਂਜੀ।
ਤੇ ਇਦਾਂ ਹੀ ਹੋਇਆ, ਕੀ ਹੋਇਆ ਕੀ ਦੱਸੋ?
ਉਹ ਵੀ ਉਦੋਂ ਵੀ ਉਹ ਇਹਨੂੰ ਮਾਰਨ ਨੂੰ ਫਿਰਦੇ ਸੀਗੇ, ਸਾਨੂੰ ਪਤਾ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਤੇ ਰਿਪੋਰਟ ਕਰਾਤੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ।